ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ, ਠੀਕ ਠਾਕ ਹੋ? ਇਸ ਚੈਨਲ ਦੇ ਉੱਤੇ ਤੁਹਾਨੂੰ ਮਿਲਣਗੀਆਂ ਪੰਜਾਬੀ ਦੀਆਂ ਕਹਾਣੀਆਂ। ਤੁਸੀਂ ਵੀ ਦੇਖ ਸਕਦੇ ਹੋ, ਤੁਹਾਡੇ ਬੱਚੇ ਵੀ ਸਿੱਖ ਸਕਦੇ ਹੋ, ਹੱਸ ਸਕਦੇ ਹੋ, ਨੌਲੇਜ ਮਿਲੂਗੀ, ਬਹੁਤ ਕੁਝ ਹੋਣ ਵਾਲਾ ਹੈ। ਤੇ ਆਓ ਮੈਂ ਤੁਹਾਨੂੰ ਅੱਜ ਇੱਕ ਕਹਾਣੀ ਸੁਣਾਉਣਾ ਤੇ ਇਹਦੇ ਐਂਡ ਦਾ ਜਿਹੜਾ ਮੋਰਲ ਹੋਏਗਾ ਉਹ ਡੈਫੀਨਿਟਲੀ ਤੁਹਾਡੀ ਲਾਈਫ ਨੂੰ ਬਹੁਤ ਹੱਦ ਤੱਕ ਸੁਧਾਰੇਗਾ। ਸਮੇਂ ਨੂੰ ਗਵਾਉਂਦੇ ਨਹੀਂ ਹੈਗੇ, ਕਹਾਣੀ ਨੂੰ ਸ਼ੁਰੂ ਕਰਦੇ ਹਾਂ ਤੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਐਟ the and ਤੇ ਕਿ ਤੁਹਾਨੂੰ ਕਹਾਣੀ ਸੁਣ ਕੇ ਕਿਵੇਂ ਲੱਗਿਆ। ਤੇ ਮੈਂ ਉਮੀਦ ਕਰਦਾ ਕਿ ਇਹ ਕਹਾਣੀ ਤੁਹਾਨੂੰ ਪਹਿਲਾਂ ਨਹੀਂ ਸੁਣੀ ਹੋਊਗੀ ਤੇ ਤੁਹਾਡੇ ਲਈ ਬਿਲਕੁਲ ਨਵੀਂ ਹੋਊਗੀ। ਸੋ ਸ਼ੁਰੂ ਕਰਦੇ ਹਾਂ ਕਿ ਇੱਕ ਵਾਰ ਦੀ ਗੱਲ ਹੈ, ਇੱਕ ਜੱਟ ਭਰਾ ਹੁੰਦਾ ਹੈ ਤੇ ਖੇਤ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ। ਗਰਮੀ ਦਾ ਸਮਾਂ ਹੁੰਦਾ ਹੈ, ਪਸੀਨੋ ਪਸੀਨੀ ਹੋ ਰਿਹਾ ਹੁੰਦਾ ਹੈਗਾ ਤੇ ਉਹਦੀ ਮਦਦ ਦੇ ਲਈ ਕੋਈ ਵੀ ਨਹੀਂ ਹੁੰਦਾ ਹੈਗਾ। ਖੇਤ ਦੇ ਵਿੱਚ ਕਹੀ ਚਲਾ ਰਿਹਾ ਹੁੰਦਾ ਹੈ, ਜੂਨ ਜੁਲਾਈ ਦਾ ਟਾਈਮ ਹੁੰਦਾ ਹੈਗਾ ਤੇ ਉਹਨੂੰ ਇਹ ਲੱਗਦਾ ਵੀ ਜੇ ਕੋਈ ਮੇਰੀ ਮਦਦ ਕਰਨ ਦੇ ਲਈ ਆ ਜਾਣਾ, ਵੀ ਇਹ ਪਰਮਾਤਮਾ ਵਾਹਿਗੁਰੂ ਕਿਸੇ ਨੂੰ ਤਾਂ ਭੇਜ ਜਿਹੜਾ ਮੇਰੀ ਮਦਦ ਕਰ ਦੇ। ਤਾਂ ਅਚਾਨਕ ਕੀ ਹੁੰਦਾ ਕਿ ਸਾਹਮਣੇ ਇੱਕ ਧੋਤੀ ਪਾ ਕੇ ਕੋਈ ਪੰਡਤ ਆ ਰਿਹਾ ਹੁੰਦਾ ਹੈਗਾ। ਪੰਡਤ ਜੀ ਦੇ ਐ ਲੰਮੀ ਸਾਰੀ ਬੋਦੀ ਹੁੰਦੀ ਆ, ਐ ਸੋਹਣਾ ਸੁਨੱਖਾ ਪੰਡਤ। ਜਦੋਂ ਜੱਟ ਨੇ ਦੇਖਿਆ ਤਾਂ ਉਹਨੇ ਜੱਟ ਨੂੰ ਕਿਹਾ ਕਿ ਹੇ ਜੱਟ ਸਾਹਿਬ, ਕਿਆ ਹਾਲ ਚਾਲ, ਠੀਕ ਠਾਕ ਹੋ? ਕੀ ਮੈਨੂੰ ਖਾਣਾ ਮਿਲ ਸਕਦਾ ਹੈਗਾ? ਤਾਂ ਜੱਟ ਨੇ ਕਿਹਾ ਵੀ ਹੇ ਪਰਮਾਤਮਾ ਵਾਹਿਗੁਰੂ, ਇੰਨੀ ਛੇਤੀ ਸੁਣਦਾ ਬੰਦਾ ਭੇਜਤਾ। ਤਾਂ ਜੱਟ ਸਾਹਿਬ ਨੇ ਕਿਹਾ ਵੀ ਹਾਂ, ਖਾਣਾ ਤਾਂ ਦੇਖ ਭਰਾਵਾ ਮਿਲ ਜੂਗਾ, ਮੈਂ ਵੀ ਬਹੁਤ ਭੁੱਖਾ ਗਾ, ਪਰ ਰੌਲਾ ਇਹ ਆ ਵੀ ਮੇਰੇ ਨਾਲ ਖੇਤ 'ਚ ਕੋਈ ਕੰਮ ਕਰਾਉਣ ਵਾਲਾ ਨਹੀਂ ਹੈਗਾ। ਜੇ ਤੂੰ ਮੇਰੇ ਨਾਲ ਖੇਤ 'ਚ ਕੰਮ ਕਰਵਾਏਂਗਾ, ਮੈਂ ਤੈਨੂੰ ਖਾਣਾ ਵੀ ਖਵਾਉਂਗਾ, ਚਾਹ ਵੀ ਪਿਆਉਂਗਾ। ਇੰਨੀ ਗੱਲ ਸੁਣ ਕੇ ਲਓ ਜੀ, ਪੰਡਤ ਤੇ ਜੱਟ ਦੋਨੇ ਖੇਤ 'ਚ ਕੰਮ ਕਰਨ ਲੱਗੇ। 2-4 ਘੰਟੇ ਉਹਨਾਂ ਨੇ ਕੰਮ ਕਰਿਆ, ਫਿਰ ਖੇਤ ਦੇ ਵਿੱਚ ਆ ਕੇ ਆਪਣਾ ਦਰਖਤ ਦੀ ਛਾਂ ਦੇ ਥੱਲੇ ਦੋਨਾਂ ਨੇ ਰੋਟੀ ਖਾਧੀ, ਚਾਹ ਪਾਣੀ ਪੀਤਾ। ਪੰਡਤ ਹਾਲੇ ਜਾਣ ਹੀ ਲੱਗਿਆ ਸੀਗਾ ਤਾਂ ਜੱਟ ਨੇ ਪੁੱਛਿਆ ਵੀ ਪੰਡਤ ਜੀ, ਮੈਂ ਇਕੱਲਾ ਹੀ ਰਹਿਣਾ, ਜੇ ਤੁਹਾਡਾ ਮਨ ਹੈ ਤਾਂ ਤੁਸੀਂ ਕੁਛ ਕੁ ਦਿਨ ਮੇਰੇ ਕੋਲੇ ਰਹਿ ਜਾਓ, ਨਾਲੇ ਆਪਾਂ ਖੇਤ 'ਚ ਇਕੱਠੇ ਕੰਮ ਕਰ ਲਿਆ ਕਰਾਂਗੇ, ਨਾਲੇ ਮੈਂ ਤੁਹਾਨੂੰ ਖਾਣੇ ਪਾਣੀ ਦਾ ਵਧੀਆ ਇੰਤਜ਼ਾਮ ਕਰਕੇ ਰੱਖੂੰਗਾ। ਪੰਡਤ ਨੇ ਸੋਚਿਆ ਵੀ ਅੰਨ੍ਹਾ ਕੀ ਭਾਲੇ ਦੋ ਅੱਖਾਂ, ਚਲੋ ਬਹੁਤ ਵਧੀਆ, ਨਾਲੇ ਇਕੱਲੇ ਨਾਲੋਂ ਦੋਸਤੀ ਬਣ ਜਾਊਗੀ, ਨਾਲੇ ਖੇਤ 'ਚ ਕੰਮ ਕਰ ਲਿਆ ਕਰਾਂਗੇ। ਦਿਨ ਲੰਘਦੇ ਗਏ, ਦੋਵੇਂ ਇਕੱਠੇ ਇੱਕ ਬਹੁਤ ਚੰਗੇ ਦੋਸਤ ਵੀ ਬਣ ਗਏ। ਤੇ ਹੋਇਆ ਕੀ ਕਿ ਇਕੱਠੇ ਖੇਤ 'ਚ ਕੰਮ ਕਰਨ ਜਾਇਆ ਕਰਨ, ਦੁਪਹਿਰੇ ਰੋਟੀ ਇਕੱਠੇ ਖਾਇਆ ਕਰਨ, ਸ਼ਾਮ ਨੂੰ ਸਾਰਾ ਕੁਛ, ਮਤਲਬ ਉਹ ਇੱਕ ਐ ਲਾ ਲਓ ਵੀ ਘੁਲ ਮਿਲ ਗਏ। ਤਾਂ ਜੀ ਸਮਾਂ ਲੰਘਦਾ ਗਿਆ ਤਾਂ ਪੰਡਤ ਜੀ ਨੂੰ ਇੱਕ ਦਿਨ ਲੱਗਿਆ ਵੀ ਜੱਟ ਸਾਹਿਬ, ਹੁਣ ਨਾ ਮੈਂ ਇੱਥੋਂ ਕੁਛ ਕੁ ਦਿਨ ਦੇ ਲਈ ਜਾਣਾ ਚਾਹੁੰਦਾ। ਤਾਂ ਜੱਟ ਨੇ ਪੁੱਛਿਆ ਵੀ ਭਰਾ ਤੂੰ ਕਿੱਥੇ ਜਾਣਾ ਹੈ? ਤਾਂ ਪੰਡਤ ਜੀ ਨੇ ਕਿਹਾ ਵੀ ਮੈਂ ਤਾਂ ਹਰਿਦੁਆਰ ਜਾ ਕੇ ਆਉਣਾ ਚਾਹੁੰਦਾ, ਉੱਥੇ ਨਾ ਮੈਂ ਸੇਵਾ ਕਰਨੀ ਚਾਹੁੰਦਾ। ਤਾਂ ਜੱਟ ਸਾਹਿਬ ਨੇ ਹੈਰਾਨ ਹੋ ਕੇ ਪੁੱਛਿਆ ਵੀ ਸੇਵਾ ਕਾਹਦੀ ਸੇਵਾ, ਕੋਈ ਕੰਟਰੈਕਟਰ ਤਾਂ ਨਹੀਂ ਹੈਗਾ ਪੰਡਤਾ? ਉਹ ਕਹਿੰਦਾ ਨਹੀਂ ਨਹੀਂ, ਮੈਂ ਕੋਈ ਕੰਟਰੈਕਟਰ ਨਹੀਂ ਹੈਗਾ। ਅਸੀਂ ਉੱਥੇ ਕੀ ਕਰਦੇ ਹਾਂ, ਜਿਹੜੇ ਭੁੱਖੇ ਲੋਕ ਹੁੰਦੇ ਆ, ਜਿਨ੍ਹਾਂ ਨੂੰ ਲਾਈਕ ਰੋਟੀ ਭੋਜਨ ਨਹੀਂ ਮਿਲਦਾ, ਉਹਨਾਂ ਨੂੰ ਅਸੀਂ ਭੋਜਨ ਖਵਾਉਂਦੇ ਹਾਂ। ਮੈਂ ਥੋੜ੍ਹੇ ਥੋੜ੍ਹੇ ਲੋਕਾਂ ਤੋਂ ਜਾ ਕੇ ਉਗਰਾਹੀ ਕਰਦਾ, ਉਗਰਾਹੀ ਦਾ ਮਤਲਬ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਦੇ ਹਾਂ ਤੇ ਫਿਰ ਜਿੰਨੇ ਕੁ ਪੈਸੇ ਇਕੱਠੇ ਹੁੰਦੇ ਨੇ ਲੋੜਵੰਦ ਲੋਕਾਂ ਨੂੰ ਅਸੀਂ ਉਹਨਾਂ ਖਾਣਾ ਖਵਾ ਦਿੰਦੇ ਹਾਂ। ਤਾਂ ਜੱਟ ਨੂੰ ਗੱਲ ਬੜੀ ਜਚੀ, ਉਹ ਕਹਿੰਦਾ ਵੀ ਐਂ ਕਰਕੇ ਫਿਰ ਮਿੱਤਰਾ ਮੇਰੇ ਕੋਲ ਵੀ ਥੋੜ੍ਹੇ ਜਿਹੇ ਪੈਸੇ ਹੈਗੇ ਨੇ, ਤੂੰ ਐਦਾਂ ਕਰ ਮੇਰੇ ਨਾਮ ਦਾ ਵੀ ਖਾਣਾ ਖਵਾ ਦੀਂ।
ਤਾਂ ਪੰਡਤ ਜੀ ਨੇ ਕਿਹਾ, ਲੈ ਇਹ ਵੀ ਕਮਾਲ ਦੀ ਗੱਲ ਹੈ, ਮੈਂ ਜ਼ਰੂਰ ਖਵਾ ਦੂੰਗਾ, ਪਰ ਰੌਲਾ ਇਹ ਹੈ, ਇਹ ਗੱਲ ਵੀ ਬੜੇ ਪੁਰਾਣੇ ਟਾਈਮ ਦੀ ਹੈ, ਵੀ ਮੈਂ ਪੈਸੇ ਲੈ ਕੇ ਕਿਵੇਂ ਜਾਊਂਗਾ, ਰਾਹ ਦੇ ਵਿੱਚ ਕੋਈ ਚੋਰੀ ਡਾਕਾ ਪੈ ਗਿਆ, ਮੈਂ ਕਿੱਥੇ ਜਾਊਂਗਾ? ਤਾਂ ਜੱਟ ਨੇ ਸਕੀਮ ਲਾਈ, ਬਾਂਸ ਨਹੀਂ ਹੁੰਦਾ ਜਿਹੜਾ ਬਾਂਸ, ਉਹਨੇ ਬਾਂਸ ਦੀ ਲੱਕੜ ਲਈ, ਉਹਨੂੰ ਬਾਂਸ ਨੂੰ ਨੀਚੋਂ ਥੋੜ੍ਹਾ ਕੱਟ ਕੇ ਉਹਦੇ 'ਚ ਨਾ 16 ਆਨੇ, 16 ਆਨੇ ਉਹ ਭਰਤੀ ਤੇ ਵਿੱਚੋਂ ਬਾਂਸ ਨੂੰ ਬੰਦ ਕਰਤਾ। ਪੰਡਤ ਨੂੰ ਕਹਿੰਦੇ ਵੀ ਲੈ ਵੀ ਮਿੱਤਰਾ, ਤੂੰ ਇਹਨੂੰ ਸੋਟੀ ਵਾਂਗੂ ਲਈ ਚੱਲੀ, ਨਾਲੇ ਫਿਰ ਇਹਨੂੰ ਕਿਹੜਾ ਕਿਸੇ ਨੇ ਚੱਕਣਾ ਕਰਨਾ ਹੈਗਾ, ਜਦੋਂ ਪਹੁੰਚੇਗਾ ਇਹਨੂੰ ਖੋਲ੍ਹ ਲਈ ਤੇ ਮੇਰੇ ਨਾਮ ਦਾ ਉੱਥੇ ਜਾ ਕੇ ਤੂੰ ਲੰਗਰ ਲਾ ਦੀ। ਪੰਡਤ ਨੂੰ ਗੱਲ ਜਚੀ। ਲਓ ਜੀ ਐਦਾਂ ਹੋਇਆ, ਜੱਟ ਸਾਹਿਬ ਨੇ ਉਹ 'ਚ ਪੈਸੇ ਪਾਏ, ਬਾਂਸ ਨੂੰ ਬੰਦ ਕਰਤਾ। ਪੰਡਤ ਜੀ ਐ ਬਾਂਸ ਨੂੰ ਹੌਲੀ ਹੌਲੀ ਲੈ ਕੇ ਜਾਂਦੇ ਗਏ, ਜਾਂਦੇ ਗਏ, ਤਾਂ ਰਾਤ ਪੈ ਗਈ। ਹੁਣ ਜਦੋਂ ਇੱਕ ਸ਼ਹਿਰ ਦੇ ਵਿੱਚ ਰੁਕੇ, ਰਾਤ ਪੈ ਗਈ, ਤਾਂ ਉਹ ਕਿਸੇ ਸੇਠ ਦੇ ਘਰੇ ਰੁਕ ਗਏ। ਹੁਣ ਸੇਠ ਦੇ ਘਰੇ ਰਾਤ ਨੂੰ ਸੇਠ ਨੇ ਚੰਗਾ ਭੋਜਨ ਪਾਣੀ ਖਵਾਇਆ, ਤਾਂ ਪੰਡਤ ਜੀ ਨੇ ਆਪਣਾ ਜਿਹੜਾ ਬਾਂਸ ਸੀਗਾ, ਉਹ ਜਿਹਦੇ 'ਚ ਪੈਸੇ ਸੀ, 16 ਆਨੇ ਸੀਗੇ, ਉਹ ਇੱਕ ਕੰਧ ਦੇ ਨਾਲ ਖੜਾ ਕਰਤਾ। ਰਾਤ ਬੀਤ ਗਈ, ਅਰਲੀ ਸਵੇਰ, ਮਤਲਬ ਜਦੋਂ ਸਵੇਰਾ ਸਵੇਰਾ ਹੋਇਆ, ਸਠਾਣੀ ਝਾੜੂ ਲਾ ਰਹੀ ਸੀ, ਤਾਂ ਅਚਾਨਕ ਕੀ ਹੋ ਗਿਆ, ਸਠਾਣੀ ਨੇ ਜਦੋਂ ਬਾਂਸ ਨੂੰ ਚੱਕਿਆ ਤਾਂ ਸਠਾਣੀ ਨੂੰ ਕੁਛ ਰੜਕ ਗਿਆ, ਉਹਨੂੰ ਲੱਗ ਗਿਆ ਪਤਾ ਕਿ ਬਾਂਸ ਦੇ ਵਿੱਚ ਕੁਛ ਨਾ ਕੁਛ ਤਾਂ ਲੁਕਿਆ ਹੋਇਆ। ਉਹਨੇ ਚੁੱਪ ਚਪੀਤੇ ਕੀ ਕੀਤਾ, ਬਾਂਸ ਚੱਕਿਆ, ਰਸੋਈ 'ਚ ਗਈ, ਬਾਂਸ ਨੂੰ ਕੱਟਿਆ। ਸਠਾਣੀ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਕਿਉਂਕਿ ਉਹਦੇ 'ਚ 16 ਆਨੇ ਸੀ ਤੇ ਇਹ ਕਿਸੇ ਟਾਈਮ ਦੀ ਬਹੁਤ ਵੱਡੀ ਰਕਮ ਵੀ ਹੁੰਦੀ ਸੀਗੀ। ਤਾਂ ਬਈ ਸਠਾਣੀ ਦੇ ਮਨ 'ਚ ਲਾਲਚ ਆ ਗਿਆ, ਉਹਨੇ ਉਹ 16 ਆਨੇ ਕੱਢ ਕੇ ਉਹਨਾਂ ਦੀ ਜਗ੍ਹਾ ਤੇ ਉਹਦੇ 'ਚ ਰੋੜੀਆਂ, ਪੱਥਰ ਛੋਟੇ ਛੋਟੇ ਉਹ ਪਾ ਕੇ ਬਾਂਸ ਨੂੰ ਬੰਦ ਕਰਕੇ ਜਿੱਥੇ ਬਾਂਸ ਸੀਗਾ ਉੱਥੇ ਦੀ ਉੱਥੇ ਟਿਕਾਤਾ। ਸਵੇਰੇ ਪੰਡਤ ਜੀ ਦੀ ਅੱਖ ਖੁੱਲੀ, ਇਸ਼ਨਾਨ ਕਰਿਆ, ਭੋਜਨ ਪ੍ਰਸ਼ਾਦਾ ਖਾਇਆ ਤੇ ਲਓ ਜੀ ਹਰਿਦੁਆਰ ਨੂੰ ਨਿਕਲ ਗਏ। ਹਲੇ ਪੰਡਤ ਜੀ ਇਸ ਗੱਲ ਤੋਂ ਬਿਲਕੁਲ ਉਹਨਾਂ ਨੂੰ ਕੁਛ ਨਹੀਂ ਪਤਾ ਕਿ ਮੇਰੇ ਤੋਂ ਪਿੱਠ ਪਿੱਛੇ ਕੀ ਹੋ ਗਿਆ, ਮੇਰੇ ਤਾਂ ਪੈਸੇ ਨਿਕਲ ਗਏ, ਉਹਨੂੰ ਕੁਛ ਨਹੀਂ ਪਤਾ। ਜਦੋਂ ਪੰਡਤ ਜੀ ਹਰਿਦੁਆਰ ਪਹੁੰਚੇ ਤਾਂ ਉੱਥੇ ਉਹਨਾਂ ਨੇ ਕਮੇਟੀ ਵਾਲਿਆਂ ਨੂੰ ਕਿਹਾ ਵੀ ਲਓ ਜੀ ਆਹ ਫਲਾਣੇ ਜੱਟ ਸਾਹਿਬ ਦਾ ਨਾਮ ਹੈ, ਉਹਨਾਂ ਦੇ ਨਾਮ ਦਾ 16 ਆਨਿਆਂ ਦਾ ਤੁਸੀਂ ਇੱਥੇ ਇੱਕ ਲੰਗਰ ਲਾਓ, ਉਹ ਭੁੱਖੇ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਮਦਦ ਕਰਨੀ ਚਾਹੁੰਦੇ ਨੇ। ਲਓ ਜੀ ਲੰਗਰ ਲੱਗ ਗਿਆ, ਸਾਰਿਆਂ ਨੇ ਖਾਧਾ ਪੀਤਾ, ਸਾਰਿਆਂ ਨੇ ਜੱਟ ਨੂੰ ਅਸੀਸਾਂ ਦਿੱਤੀਆਂ ਵੀ ਭਾਈ ਤੂੰ ਜਿਉਂਦਾ ਰਹਿ, ਵਸਦਾ ਰਹਿ, ਤੇਰੇ ਕਰਕੇ ਸਾਡਾ ਪੇਟ ਭਰ ਗਿਆ। ਤੇ ਜਦੋਂ ਬਈ ਪੈਸੇ ਦੇਣ ਦੀ ਵਾਰੀ ਆਈ, ਪੰਡਤ ਜੀ ਨੇ ਬਾਂਸ ਨੂੰ ਖੋਲ੍ਹਿਆ, ਅੰਦਰ ਉਹਦੇ ਕੱਖ ਨਾ ਰੋੜੇ। ਪੰਡਤ ਦੇ ਤਾਂ ਬਈ ਪੈਰਾਂ ਚੋਂ ਮਿੱਟੀ ਨਿਕਲ ਗਈ, ਜ਼ਮੀਨ ਨਿਕਲ ਗਈ, ਆਸਮਾਨ ਦੇਖੇ ਵੀ ਹੋ ਕੀ ਗਿਆ। ਤਾਂ ਪੰਡਤ ਨੂੰ ਗੱਲ ਸਮਝ ਆ ਗਈ ਵੀ ਜਦੋਂ ਮੈਂ ਰਾਹ ਦੇ ਵਿੱਚ ਇੱਕ ਸੇਠ ਦੇ ਘਰੇ ਰੁਕਿਆ ਸੀਗਾ, ਉੱਥੇ ਮੇਰੇ ਨਾਲ ਚੋਰੀ ਹੋ ਗਈ, ਉੱਥੇ ਮੇਰੇ ਪੈਸੇ ਨਿਕਲ ਗਏ। ਤਾਂ ਉਹਨੇ ਕਮੇਟੀ ਵਾਲਿਆਂ ਦੇ ਅੱਗੇ ਪੰਡਤ ਨੇ ਹੱਥ ਜੋੜ ਕੇ ਕਿਹਾ ਵੀ ਤੁਹਾਨੂੰ 16 ਆਨੇ ਦੇਣ ਦੇ ਲਈ ਮੇਰੇ ਕੋਲੇ ਕੁਛ ਨਹੀਂ ਹੈਗਾ, ਮੈਂ ਆਹ ਹੱਥ ਜੋੜਦਾ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਦਾ ਵਾਅਦਾ ਕਰਦਾ, ਅੱਜ ਤੋਂ 16 ਸਾਲਾਂ ਬਾਅਦ ਮੈਂ ਤੁਹਾਨੂੰ ਇੱਕ ਐਡਰੈਸ ਦੇ ਰਿਹਾ ਹੈਗਾ, ਇੱਕ ਪਤਾ ਦੇ ਰਿਹਾ ਹੈਗਾ, ਤੁਸੀਂ ਆਹ ਲੈ ਲਓ, ਮੇਥੋਂ ਪਰਚੀ ਲੈ ਲਓ। 16 ਸਾਲਾਂ ਬਾਅਦ ਜਿਹੜੇ 16 ਆਨੇ ਨੇ, ਇੱਕ ਤਾਂ ਆਹ ਜਿਹੜੇ ਮੈਂ ਤੁਹਾਨੂੰ ਦੇਣੇ ਆ, ਪਲੱਸ 16 ਆਨਿਆਂ ਦਾ 16 ਸਾਲਾਂ ਦਾ ਵਿਆਜ ਮੈਂ ਤੁਹਾਨੂੰ ਜ਼ਰੂਰ ਦੇਊਂਗਾ। ਇੰਨੀ ਗੱਲ ਕਹਿ ਕੇ ਪੰਡਤ ਨੇ ਉੱਥੇ ਚੋਲਾ ਛੱਡਤਾ। ਪੰਡਤ ਜੀ ਸਵਰਗ ਸਿਧਾਰ ਗਏ, ਪੰਡਤ ਜੀ ਉੱਥੇ ਮਰ ਗਏ। ਲਓ ਜੀ, ਹਾਹਾਕਾਰ ਮਚ ਗਈ। ਲਓ ਜੀ, ਆਹ ਕੀ ਹੋ ਗਿਆ, ਵਾਹ ਹੋ ਗਿਆ। ਸਮਾਂ ਬੀਤਦਾ ਗਿਆ, ਲੰਘ ਗਿਆ ਟਾਈਮ, ਲੰਘ ਗਿਆ ਟਾਈਮ। ਜਿਹੜਾ ਟਾਈਮ ਦਿੱਤਾ ਸੀ 16 ਸਾਲਾਂ ਦਾ, ਕਮੇਟੀ ਦਾ ਬੰਦਾ ਜਿਹੜਾ ਐਡਰੈਸ ਦਿੱਤਾ ਸੀ, ਜਿਹੜੀ ਪਰਚੀ ਦਿੱਤੀ ਸੀ, ਉੱਥੇ ਪਹੁੰਚ ਗਿਆ। ਜਦੋਂ ਉਹਨੇ ਐਡਰੈਸ ਦੇਖਿਆ, ਇੱਕ ਦੁਕਾਨ ਦੇ ਅੰਦਰ ਇੱਕ 15-16 ਸਾਲਾਂ ਦਾ ਸੋਹਣਾ ਜਿਹਾ ਮੁੰਡਾ ਬੈਠਾ। ਉਹ ਵਿਚਾਰਾ ਕਮੇਟੀ ਵਾਲੇ ਨੇ ਇੱਧਰ ਉੱਧਰ ਜੇ ਐਂ ਦੇਖ ਕੇ ਤਾਂ ਜਵਾਕ ਨੇ ਅੰਦਰੋਂ ਆਵਾਜ਼ ਮਾਰ ਲਈ, ਕਹਿੰਦਾ ਕਮੇਟੀ ਵਾਲਿਓ ਆਜੋ ਆਜੋ, ਮੈਂ ਤੁਹਾਨੂੰ ਪਛਾਣ ਲਿਆ। ਕਮੇਟੀ ਵਾਲਾ ਸੋਚੇ ਵੀ ਆਹ ਜਵਾਕ ਮੈਨੂੰ ਤਾਂ ਪਤਾ ਹੀ ਨਹੀਂ ਕੌਣ ਹੈਗਾ। ਤਾਂ ਉਸ ਬੱਚੇ ਨੇ ਜਵਾਬ ਦਿੱਤਾ ਕਿ ਇੱਥੇ ਕੋਈ ਨਹੀਂ ਹੈਗਾ, ਪਰ ਮੈਂ ਤੈਨੂੰ ਗੱਲ ਦੱਸਦਾ, ਮੈਂ ਉਹੀ ਪੰਡਤ ਹਾਂ ਜਿਹਨੇ 16 ਸਾਲ ਪਹਿਲਾਂ ਚੋਲਾ ਛੱਡਿਆ ਸੀ। ਮੈਂ ਉਹੀ ਪੰਡਤ ਹਾਂ ਜਿਹਨੇ ਤੇਰੇ 16 ਆਨੇ ਦੇਣੇ ਨੇ। ਮੈਂ ਉਹੀ ਪੰਡਤ ਹਾਂ ਜਿਹਨੇ ਤੇਰਾ 16 ਆਨਿਆਂ ਦਾ 16 ਸਾਲਾਂ ਦਾ ਵਿਆਜ ਵੀ ਦੇਣਾ ਹੈ। ਇੰਨੀ ਗੱਲ ਕਹਿ ਕੇ ਉਹ ਮੁੰਡੇ ਨੇ ਉਸ ਕਮੇਟੀ ਵਾਲੇ ਬੰਦੇ ਦੇ ਹੱਥ ਤੇ 16 ਆਨੇ ਰੱਖੇ। 16 ਆਨਿਆਂ ਤੋਂ ਬਾਅਦ ਉਹਦਾ 16 ਸਾਲਾਂ ਦਾ 16 ਆਨਿਆਂ ਦਾ ਵਿਆਜ ਵੀ ਰੱਖਿਆ। ਤੇ ਇਹ ਗੱਲ ਕਹਿ ਕੇ ਮੁੰਡਾ ਚੋਲਾ ਛੱਡ ਗਿਆ, ਮੁੰਡਾ ਮਰ ਗਿਆ। ਹਾਹਾਕਾਰ ਮਚ ਗਈ ਕਿ ਸੇਠ ਦਾ ਮੁੰਡਾ ਮਰ ਗਿਆ ਜੀ, ਸੇਠ ਦਾ ਮੁੰਡਾ ਮਰ ਗਿਆ ਜੀ। ਮੁਹੱਲਾ ਇਕੱਠਾ ਹੋ ਗਿਆ। ਲੋਕ ਕਹਿਣ ਲੱਗੇ ਵੀ ਭਾਈ ਆਹ ਕਮੇਟੀ ਵਾਲਾ ਆਹ ਬੰਦਾ ਆਇਆ ਸੀਗਾ, ਇਹਦੇ ਆਉਣ ਤੋਂ ਬਾਅਦ ਮੁੰਡਾ ਮਰਿਆਗਾ। ਕਮੇਟੀ ਵਾਲੇ ਨੇ ਕਿਹਾ ਕਿ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਨਾ ਵੀ ਇਹ ਸਾਰਾ ਕੁਝ ਹੋਇਆ ਕਿਵੇਂ ਹੈ, ਕਹਿੰਦਾ ਮੈਂ ਕਹਿੰਦਾ ਸਠਾਣੀ ਤੇ ਸੇਠ ਨੂੰ ਦੋਨਾਂ ਨੂੰ ਉਰੇ ਬੁਲਾ ਲਓ। ਬੁਲਾ ਲੇ। ਸਠਾਣੀ ਆਵੇ ਜੀ ਰੋਂਦੀ ਪਿੱਟਦੀ, ਹਾਏ ਮੇਰੇ ਮੁੰਡੇ ਨੂੰ ਕੀ ਹੋ ਗਿਆ, ਮੇਰਾ ਮੁੰਡਾ, ਹਾਏ ਮੇਰਾ ਮੁੰਡਾ। ਕਮੇਟੀ ਵਾਲੇ ਨੇ ਕਿਹਾ ਸਠਾਣੀ ਨੂੰ ਸਾਹਮਣੇ ਬਿਠਾ ਕੇ, ਕਹਿੰਦਾ ਮੈਨੂੰ ਇਹ ਗੱਲ ਦਾ ਜਵਾਬ ਦਿਓ ਕਿ 16 ਸਾਲਾਂ ਪਹਿਲਾਂ ਤੁਹਾਡੇ ਘਰੇ ਕੋਈ ਪੰਡਤ ਰੋਟੀ ਖਾਣ ਆਇਆ ਸੀ, ਰਾਤ ਨੂੰ ਰਹਿਣ ਆਇਆ ਸੀ? ਸਠਾਣੀ ਹੱਥ ਜੋੜ ਕੇ ਬਹਿ ਗਈ, ਕਹਿੰਦੀ ਹਾਂਜੀ ਆਇਆ ਸੀ। ਕਮੇਟੀ ਵਾਲੇ ਨੇ ਪੁੱਛਿਆ ਤੂੰ ਇਹ ਦੱਸ ਉਹਦੇ 16 ਆਨੇ ਚੋਰੀ ਕਰੇ ਸੀ? ਰੋਵੇ, ਚੀਕਾਂ ਮਾਰੇ, ਹੱਥ ਜੋੜੇ, ਹਾਂਜੀ ਚੋਰੀ ਕਰੇ ਸੀ। ਕਮੇਟੀ ਵਾਲੇ ਨੇ ਜੇਬ 'ਚ ਹੱਥ ਪਾ ਕੇ ਸਠਾਣੀ ਨੂੰ ਦਿਖਾਇਆ ਕਿ ਆਹ ਪਏ ਨੇ 16 ਆਨੇ ਤੇ ਆਹ ਤੇਰੇ 16 ਆਨਿਆਂ ਦਾ 16 ਸਾਲਾਂ ਦਾ ਵਿਆਜ ਵੀ ਮੇਰੇ ਹੱਥ ਤੇ ਪਿਆ ਹੈ। ਪਰਮਾਤਮਾ ਨੇ ਕਿਸੇ ਤਰੀਕੇ ਤੇਰੇ ਕੋਲੋਂ ਉਹ ਪੈਸੇ ਕਢਵਾਤੇ ਤੇ ਤੇਰੀ ਜ਼ਿੰਦਗੀ 'ਚ ਸਾਰੀ ਉਮਰ ਦਾ ਪੁੱਤਰ ਦਾ ਵਿਯੋਗ ਦਿੱਤਾ। ਹੁਣ ਸਾਰੀ ਉਮਰ ਤੂੰ ਮੁੰਡੇ ਨੂੰ ਰੋਇਆ ਕਰੇਂਗੀ। ਆਹ ਜਿਹੜਾ ਮੁੰਡਾ ਪਰਮਾਤਮਾ ਨੇ ਤੁਹਾਡੇ ਘਰੇ ਭੇਜਿਆ ਸੀ ਨਾ, ਅਸਲ ਦੇ ਵਿੱਚ ਇਹ ਪੰਡਤ ਸੀਗਾ ਜਿਹਦੇ ਨਾਲ ਤੁਸੀਂ 16 ਸਾਲ ਪਹਿਲਾਂ ਠੱਗੀ ਮਾਰੀ ਸੀ ਤੇ ਪਰਮਾਤਮਾ ਨੇ ਐਸੀ ਖੇਡ ਰਚਾ ਕੇ ਭੇਜਿਆ ਕਿ ਤੁਹਾਡੇ ਪੈਸੇ ਵੀ ਤੁਹਾਡੇ ਕੋਲੋਂ ਨਿਕਲ ਗਏ ਤੇ ਸਾਰੀ ਉਮਰ ਦਾ ਤੁਹਾਨੂੰ ਰੋਣਾ ਵੀ ਆ ਗਿਆ। ਕਰਮ ਕਰਦੇ ਹੋਏ ਆਹ ਗੱਲ ਨਾ ਭੁੱਲਿਆ ਕਰੋ ਕਿ ਕਿਹੜਾ ਕਿਸੇ ਨੂੰ ਪਤਾ ਲੱਗਦਾ ਹੈ।
16 ਸਾਲਾਂ ਬਾਅਦ ਸਠਾਣੀ ਦੇ ਅੱਗੇ ਵੀ ਕਹਾਣੀ ਪੇਸ਼ ਹੋ ਗਈ ਸੀ। ਕਰਮ ਕਰਦੇ ਟਾਈਮ 100 ਵਾਰ ਨਹੀਂ 1000 ਵਾਰ ਸੋਚਿਆ ਕਰੋ, ਸਾਡੇ ਸਾਹਮਣੇ ਵੀ ਆਊਗਾ। ਜੇ ਅਸੀਂ ਕਿਸੇ ਦਾ ਜਿਉਣਾ ਔਖਾ ਕਰਾਂਗੇ ਨਾ, ਪਰਮਾਤਮਾ ਸਾਡਾ ਮਰਨਾ ਔਖਾ ਕਰ ਦੂਗਾ। ਕਰਮ ਹਮੇਸ਼ਾ ਉਹ ਕਰੋ ਕਿ ਜਿਹਦਾ ਭੁਗਤਾਨ ਤੁਹਾਨੂੰ ਕਰਦੇ ਹੋਏ ਦੁੱਖ ਨਾ ਹੋਵੇ। ਕਿਸੇ ਨਾਲ ਠੱਗੀ ਚੋਰੀ ਆਪ ਮਾਰ ਕੇ, ਸ਼ਾਇਦ ਅਸੀਂ ਕਿਸੇ ਭੋਲੇ ਬੰਦੇ ਨਾਲ ਠੱਗੀ ਚੋਰੀ ਕਰਕੇ ਅਸੀਂ ਚਲਾਕ ਬਣ ਕੇ ਅਸੀਂ ਬੜੇ ਖੁਸ਼ ਹੋ ਸਕਦੇ ਹਾਂ, ਥੋੜੇ ਸਮੇਂ ਦਾ ਸਾਨੂੰ ਮੁਨਾਫਾ ਤੇ ਖੁਸ਼ੀ ਮਿਲ ਸਕਦੀ ਹੈ। ਪਰ ਇਹ ਗੱਲ ਕਦੇ ਨਾ ਭੁੱਲਿਓ, ਜੋ ਕਿਸੇ ਨਾਲ ਕਰੋਗੇ ਇੱਕ ਨਾ ਇੱਕ ਦਿਨ ਤੁਹਾਨੂੰ ਭੁਗਤਣਾ ਪਏਗਾ ਹੀ ਪਏਗਾ। ਤੇ ਇਹ ਕਹਾਣੀ ਤੋਂ ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਐਵੇਂ ਦੀਆਂ ਹੋਰ ਸਟੋਰੀਜ਼ ਵੀ ਆਉਣਗੀਆਂ। Raman Stories ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੈਂ ਤੁਹਾਡੇ ਲਈ ਹਮੇਸ਼ਾ ਨਵੇਂ ਤੋਂ ਨਵਾਂ ਕੰਟੈਂਟ ਲੈ ਕੇ ਆਉਂਗਾ ਤੇ ਹਮੇਸ਼ਾ ਨੌਲੇਜ ਦੀਆਂ ਚੀਜ਼ਾਂ ਤੁਹਾਨੂੰ ਪੜ੍ਹਾਉਂਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।